ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਆਹ ਝੋਨਾ। ਇਹ ਝੋਨੇ ਦੀਆਂ ਬੜੀਆਂ ਗੱਲਾਂ ਹੁੰਦੀਆਂ ਵੀ ਇਹ ਝੋਨਾ ਝੜਦਾ ਬਹੁਤ ਹੈ। ਆਪਾਂ ਵੀ ਤੁਹਾਨੂੰ ਪਹਿਲਾਂ ਵੀਡੀਓ ਪਾਈਆਂ ਵੀ ਵਾਕਿਆ ਇਹ ਝੋਨਾ ਬਹੁਤ ਝੜਦਾ। ਤੇ ਇਹਦੇ ਝੜਨ ਦਾ ਕਾਰਨ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਬੂਝਾ ਬਹੁਤ ਬਣਾਉਂਦਾ। ਹੁਣ ਤੁਸੀਂ ਆਹ ਵੇਖੋ ਬੂਝਾ, ਜੇ ਆਪਾਂ ਇਹਦੀਆਂ ਸ਼ਾਖਾਂ ਗਿਣਾਂਗੇ ਨਾ ਫੇਰ ਪਤਾ ਲੱਗਦਾ ਵੀ ਕਿੰਨੀ ਹੈ। ਯਾਨੀ ਕਿ ਹਜੇ ਇਹਨੂੰ ਬੀਜੇ ਨੂੰ ਲੱਗੇ ਨੂੰ ਹੋਏ ਆ ਝੋਨੇ ਨੂੰ, ਇਹ 24 ਜੂਨ ਦੇ ਆਸੇ-ਪਾਸੇ ਲੱਗਿਆ ਹੋਇਆ ਹੈ। ਤੇ ਅੱਜ ਜਿਹੜੀ ਵੀਡੀਓ ਬਣਦੀ ਹੈ ਉਹ ਹੈਗੀ ਹੈ 10 ਅਗਸਤ ਦੀ। 24 ਜੂਨ, 24 ਜੁਲਾਈ, ਇੱਕ ਮਹੀਨਾ ਤੇ ਡੇਢ ਕੁ ਮਹੀਨਾ ਹੋ ਗਿਆ ਉਹਨੂੰ ਲੱਗੇ ਨੂੰ। ਹੁਣ ਤੁਸੀਂ ਵੇਖ ਲਓ, ਡੇਢ ਮਹੀਨੇ ਦਾ ਝੋਨਾ ਇਹ। ਤੇ ਇਹਦੇ 'ਚ ਆਪਾਂ ਕੋਈ ਰੇਹ ਨਹੀਂ ਜ਼ਿਆਦਾ ਪਾਈ। ਇਹਦੇ 'ਚ ਰੇਹ ਆਪਾਂ ਪਾਈ ਆ 2.5 ਗੱਟੇ ਪੈ ਜਾਂਦੇ ਆ ਇੱਥੇ। ਚੰਗੇ ਪਾਣੀਆਂ 'ਚ ਨਹੀਂ ਪੈਂਦੀ, ਚੰਗੇ ਪਾਣੀ 'ਚ ਤਾਂ 1.5 2 ਗੱਟਿਆਂ ਨਾਲ ਸਰ ਜਾਂਦਾ, ਪਰ ਇੱਥੇ ਪੈ ਜਾਂਦੇ ਆ। ਤੇ ਬਾਕੀ ਇੱਕ ਗੱਲ ਹੋਰ ਹੈ ਇਸ ਝੋਨੇ ਦੀ, ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਝੋਨਾ ਪਾਣੀ 'ਚ ਡੁੱਬਿਆ ਰਿਹਾ। ਝੋਨਾ ਲੱਗੇ ਨੂੰ ਹਜੇ ਹਫ਼ਤਾ 10 ਦਿਨ ਹੋਏ ਸੀ ਤੇ ਬਾਹਲਾ ਭਾਰਾ ਮੀਂਹ ਆ ਗਿਆ ਸੀ ਤੇ ਇਹ ਝੋਨਾ ਪਾਣੀ 'ਚ ਡੁੱਬਿਆ ਰਿਹਾ ਘੱਟ ਤੋਂ ਘੱਟ 6-7 ਦਿਨ। ਤੇ ਫਿਰ ਵੀ ਤੁਸੀਂ ਇਹਦੀ ਕੰਡੀਸ਼ਨ ਵੇਖੋ। ਇਹ ਹਾਈਬ੍ਰਿਡ ਝੋਨਾ ਹੈ, ਇਸੇ ਕਰਕੇ ਨੀਵਾਂ ਥਾਂ ਕਰਕੇ ਇੱਥੇ ਹਾਈਬ੍ਰਿਡ ਲਾਉਂਦੇ ਆ। ਹਾਈਬ੍ਰਿਡ ਝੋਨਾ ਨਾ ਪਾਣੀ ਦੀ ਦਾਬ ਮੰਨ ਜਾਂਦਾ। ਜੇ ਪਾਣੀ 'ਚ ਮੰਨ ਲਓ ਡੁੱਬਿਆ ਵੀ ਰਵੇ 5-7 ਦਿਨ ਤਾਂ ਫੇਰ ਵੀ ਕਾਢ ਕੱਢ ਜਾਂਦਾ। ਹਜੇ ਤੱਕ ਆਪਾਂ ਕੋਈ ਇਹ 'ਤੇ ਸਪਰੇਅ ਨਹੀਂ ਕੀਤੀ ਤੇ ਕੋਈ ਆਪਾਂ ਇਹਦੇ 'ਚ ਜ਼ਹਿਰ ਨਹੀਂ ਪਾਇਆ, ਕੋਈ ਪਦਾਨ ਨਹੀਂ ਪਾਇਆ। ਹੁਣ ਤਿਆਰੀ ਹੈ ਬਸ, ਹੁਣ ਪਾਣੀ ਨਾਲ ਭਰ ਕੇ ਇਹਨੂੰ ਤੇ ਆਪਾਂ ਇਹਦੇ 'ਚ ਪਦਾਨ ਪਾਉਣਾ। ਕੇਰਾਂ ਪਦਾਨ ਪਾਤਾ ਤਾਂ ਮੁੜ ਕੇ ਇੱਕ ਸਪਰੇਅ ਨਾਲ ਇਹ ਪੱਕ ਜੂਗਾ। ਸਪਰੇਅ ਆਪਾਂ ਇੱਕ ਹੀ ਕਰਦੇ ਹੁੰਦੇ ਹਾਂ ਹਾਈਬ੍ਰਿਡ ਤੇ, ਤੇ ਬਾਸਮਤੀ ਤੇ 2 ਤੇ 26 ਤੇ ਵੀ ਇੱਕ ਹੀ। 26 ਨੂੰ ਵੀ ਆਪਾਂ ਇੱਕ ਵਾਰੀ ਪਦਾਨ ਪਾ ਦਿੰਦੇ ਹਾਂ ਤੇ ਉਦੋਂ ਬਾਅਦ ਆਪਾਂ ਇੱਕ ਸਪਰੇਅ ਕਰ ਦਿੰਦੇ ਹਾਂ ਤੇ ਉਸੇ ਨੇ ਪੱਕ ਜਾਂਦਾ। ਤੇ ਇਹਦੇ ਤੇ ਵੀ ਆਪਾਂ ਇੱਕ ਵਾਰੀ ਪਦਾਨ ਪਾਵਾਂਗੇ ਤੇ ਇੱਕ ਸਪਰੇਅ ਕਰ ਦਿਆਂਗੇ, ਉਹਦੇ ਨਾਲ ਇਹ ਪੱਕ ਜੂਗਾ। ਕੱਦ ਇਹਦਾ ਬਹੁਤ ਹੁੰਦਾ, ਕੱਦ ਦੀ ਕੋਈ ਗੱਲ ਨਹੀਂ। ਜੇ ਤੁਸੀਂ ਕੱਦ ਦੀ ਗੱਲ ਕਰੋਗੇ ਨਾ ਤੇ ਇਹ 6 ਫੁੱਟ ਤੋਂ ਵੀ ਉੱਤੇ ਲੰਘ ਜਾਂਦਾ, 6 ਫੁੱਟ ਤੱਕ ਜਾ ਵੜਦਾ ਇਹ। ਹੁਣ ਤੁਸੀਂ ਇਹਦਾ ਬੂਝਾ ਵੇਖ ਲਓ ਕਿੰਨਾ ਕੁ ਹੈ। ਆਪਾਂ ਨੂੰ ਭਲਾ ਐਂ 100 ਵੀ ਇਹਦੀਆਂ ਸ਼ਾਖਾਂ ਮਿਲ ਜਾਣ, ਪਰ 100 ਦੀਆਂ 100 ਮੁੰਜਰਾਂ ਨਹੀਂ ਕੱਢਦੀਆਂ। ਤੇ ਜੇ 100 ਦੀਆਂ 100 ਹੀ ਮੁੰਜਰਾਂ ਕੱਢ ਲੈਣ ਤੇ ਝੋਨੇ ਦੇ ਝਾੜ ਦਾ ਪਤਾ ਹੀ ਨਾ ਲੱਗੇ, ਝੋਨਾ ਲੋਟ ਹੀ ਨਾ ਆਵੇ ਫਿਰ ਜੇ ਇੰਨੀਆਂ ਮੁੰਜਰਾਂ ਕੱਢ ਲੈਣ। ਕਿਉਂਕਿ ਇਹ ਜਿਹੜੀਆਂ ਮੁੰਜਰਾਂ ਕੱਢਦਾ ਹੁੰਦਾ ਨਾ, ਕੋਈ ਬੂਝਾ ਵੇਖ ਲਓ ਤੁਸੀਂ, 15 ਤੋਂ ਲੈ ਕੇ ਤੇ 20 ਦੇ ਆਸੇ-ਪਾਸੇ ਕੱਢੂਗਾ ਜਿਹੜੀ ਮੁੰਜਰ ਹੈ। 15-20 ਮੁੰਜਰਾਂ ਨਿਕਲ ਆਉਣ, 20 ਕੁ ਮੁੰਜਰਾਂ ਨਿਕਲ ਆਉਣ ਤਾਂ ਬਹੁਤ ਹੁੰਦੀਆਂ ਤੇ ਝਾੜ ਵਧੀਆ ਬਣ ਜਾਂਦਾ। ਕਿਉਂਕਿ ਆਏਂ ਆ, ਇੱਕ ਬੂਝੇ 'ਚ, ਇੱਕ ਕਿੱਲੇ 'ਚ ਕਿੰਨੇ ਹੀ ਆਪਣੇ ਬੂਝੇ ਹੁੰਦੇ ਆ ਤੇ ਉਸ ਹਿਸਾਬ ਨਾਲ ਝਾੜ ਬਹੁਤ ਬਣ ਜਾਂਦਾ। ਤੇ ਜੇ ਆਪਾਂ ਆਖੀਏ ਵੀ ਜੇ ਹੁਣ 50 ਇਹ ਹੈਗੇ ਆ, ਹੁਣ ਆਪਾਂ ਗਿਣ ਵੀ ਦਿੰਨੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39 ਤੇ ਆਹ 40, 41 ਤੇ 42। ਹੁਣ ਵੇਖੋ ਤੁਸੀਂ, ਇਹ 42 ਹੈ। ਇਹ ਕੋਈ ਨਾਰਮਲ ਜਿਹਾ ਬੂਝਾ ਹੈ, ਕੋਈ ਬਾਹਲਾ ਭਾਰਾ ਬੂਝਾ ਨਹੀਂ ਗਾ। ਇਹ ਤੋਂ ਭਾਰੇ ਭਾਰੇ ਬੂਝੇ ਹੋਣਗੇ ਇਹਦੇ ਵਿੱਚ, ਜੇ ਤੁਸੀਂ ਵੇਖੋਗੇ ਝੋਨੇ 'ਚ। ਆਹ ਦੇਖੋ ਤੁਸੀਂ। ਹੁਣ ਵੇਖ ਲਓ ਤੁਸੀਂ, ਇਹ 42 ਸ਼ਾਖਾ ਇਹਦੀ। ਜੇ ਆਪਾਂ ਕਹਿ ਦਈਏ 42 ਨਾ ਤਾਂ ਚੱਲ 40 ਨਿਕਲੇ ਹੋਣ, 35 ਨਿਕਲੇ ਹੋਣ, ਪਰ ਨਹੀਂ, ਜੇ ਓਨੀਆਂ ਹੀ ਨਿਕਲ ਆਈਆਂ ਫਿਰ ਤਾਂ ਝਾੜ ਵਾਲੇ ਵੱਟ ਨਿਕਲ ਜਾਣਗੇ। ਤੇ ਖਰਚਾ ਇਹਦਾ ਵੀ ਕੋਈ ਐਡਾ ਖਾਸ ਨਹੀਂ ਗਾ। ਜਿੰਕ ਆਪਾਂ ਨੂੰ ਪਾਉਣੀ ਪੈਂਦੀ ਹੈ ਤੇ ਰੇਹ ਢਾਈ ਕੁ ਗੱਟੇ, ਡਾਈ ਆਪਾਂ ਪਾਈ ਨਹੀਂ ਇਹਦੇ 'ਚ। ਤੇ ਬਾਕੀ ਸਪਰੇਅ ਇੱਕ ਇੱਕ ਵਾਰੀ ਪਤਾਨ, ਤੇ ਆਹੀ ਇਹਦਾ ਖਰਚਾ ਹੈ। ਕੋਈ ਇਹਦੇ 'ਚ ਫੰਗੀਸਾਈਡ ਨਹੀਂ ਪਾਉਣਾ ਪੈਂਦਾ, ਪਾਊਡਰ ਜਿਹਾ, ਤੇ ਕੋਈ ਹੋਰ ਗਰੋਥ ਪ੍ਰਮੋਟਰ ਨਹੀਂ, ਕੋਈ ਸਪਰੇਅ ਨਹੀਂ, ਤੇ ਇੰਨਾ ਕੁ ਇਹਦਾ ਖਰਚਾ ਹੁੰਦਾ। ਇਹਦਾ ਖਰਚਾ ਇੱਕ ਜ਼ਰੂਰ ਹੈ ਵੀ ਇਹਦਾ ਬੀ ਖਿੱਚ ਕੇ ਲੈ ਜਾਂਦਾ, ਕਿਉਂਕਿ ਬੀ ਆ ਨਾ ਜਿਹੜਾ ਉਹ 1000 ਤੋਂ ਕਿੱਲੇ ਉੱਤੇ ਪੈ ਜਾਂਦਾ ਕਿੱਲੇ ਦਾ, ਤੇ ਫਿਰ ਉਹ ਜ਼ਰੂਰ ਮਹਿੰਗਾ। ਤੇ ਬਾਕੀ ਬਾਕੀ ਜਿਹੜਾ ਆਹ ਝੋਨਾ ਇਹ ਇੱਦੋਂ ਬਾਹਲਾ ਚਿਰ ਡੁੱਬਿਆ ਰਿਹਾ ਸੀ। ਆਹ ਜਿਹੜਾ ਹੈਗਾ ਹਫ਼ਤਾ ਕੁ ਡੁੱਬਿਆ ਸੀ ਤੇ ਆਹ 12-15 ਦਿਨ, 10-12 ਦਿਨਾਂ ਤੋਂ ਇਹਦੇ ਨਾਲ ਇੱਕ ਪੱਤਾ ਦਿਸਣ ਲੱਗਿਆ ਸੀ। ਤੇ ਤੁਸੀਂ ਝੋਨਾ ਵੀ ਵੇਖ ਲਓ, ਹਾਈਬ੍ਰਿਡ ਹੈ ਇਹ ਵੀ। ਇਹ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਲੈ ਗਿਆ ਡੁੱਬਿਆ ਕਰਕੇ, ਤੇ ਬਾਕੀ ਇਹ ਵੀ ਬਣ ਗਿਆ ਝੋਨਾ। ਇਹ ਆਪਣੇ ਹਾਈਬ੍ਰਿਡ ਦੀ ਵੀਡੀਓ ਸੀ ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ।